ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਆਂ ਕੜਾਹ।
ਕੜਾਹ।
ਕੜਾਹ ਬਣਾਉਣ ਲੱਗੇ ਆਂ ਤੇ ਇਹਦੇ 'ਚ ਸੁੰਡੀਆਂ ਸੂਜੀ ਦੇ ਵਿੱਚ। ਤੇ ਆਪਾਂ ਹੁਣ ਪੋਣੀ ਬਣਾ ਦਿਆ ਕਰ, ਬਬਲੀ ਕਰ ਦਿਆ ਕਰ।
ਠੀਕ ਆ।
ਤੇ ਆਪਾਂ ਹੁਣ ਕਰਨ ਲੱਗੇ ਆਂ ਜੀ, ਪੋਣੀ ਵਿੱਚ ਛਾਣਦੇ ਇਸ ਕਰਕੇ ਪਏ ਆਂ ਕਿ ਸੂਜੀ ਵਿੱਚ ਨਾ ਸੁੰਡੀਆਂ ਪਈਆਂ ਆ।
ਸੁੰਡੀਆਂ ਪਈਆਂ?
ਆਹ ਦਿਨਾਂ 'ਚ ਕਿਉਂ ਪੈਂਦੀਆਂ? ਲਾਗੇ ਆ ਜਾ।
ਪਾਪਾ, ਤੁਹਾਡੀ ਫੋਟੋ ਨਹੀਂ ਆਉਂਦੀ ਪਈ।
ਆਉਂਦੀ ਹੋਣੀ, ਆਉਂਦੀ ਕਿਉਂ ਨਹੀਂ?
ਇੱਥੇ ਕਿਉਂ ਆਉਂਦੀ ਹੈ?
ਏਦਾਂ ਕਰਕੇ ਆਪਾਂ
ਪਾਪਾ, ਉਧਰ ਤੁਹਾਨੂੰ ਛਾਣ ਕੇ ਰੱਖੀ ਆ।
ਕੜਾਹੀ ਦੇ ਵਿੱਚ ਪਾਉਣਾ ਹੈਗਾ ਦੇਸੀ ਘਿਓ। ਹਾਂ ਹਾਂ, ਦੇਸੀ ਘਿਓ ਪਾਉਣਾ ਜੀ ਆਪਾਂ ਕੜਾਹੀ ਦੇ ਵਿੱਚ। ਤੇ ਜਿਹੜਾ ਇਹ ਆਪਾਂ ਪੋਣੀ ਵਿੱਚ ਛਾਣੀ ਸੀਗੀ ਸੂਜੀ, ਤੇ ਉਹ ਤੁਸੀਂ ਦੇਖਿਆ ਸੀਗਾ, ਇਹਦਾ ਆਪਾਂ ਜਿਹੜਾ ਕੜਾਹ ਬਣਾ ਲਿਆ ਹੈ ਸੂਜੀ ਦਾ। ਤੇ ਉਸ ਟਾਈਮ ਜਿਹੜਾ ਫੋਨ ਫੜ ਨਹੀਂ ਹੋਇਆ ਹੈਗਾ ਤੇ ਵਲੌਗ ਨਹੀਂ ਬਣਾ ਹੋਇਆ ਉਸ ਟਾਈਮ। ਤੇ ਹੁਣ ਜਿਹੜਾ ਵਲੌਗ ਆਪਾਂ ਉਹ ਬਣਾਵਾਂਗੇ ਆਟੇ ਦੇ ਕੜਾਹ ਦਾ। ਅੱਜ ਆਟੇ ਦਾ ਕੜਾਹ ਬਣਾਉਣ ਲੱਗੇ ਆਂ ਤੇ ਸੂਜੀ ਦਾ ਬਣਾ ਕੇ ਦੇਖ ਲਿਆ ਆਪਾਂ, ਤੇ ਉਹ ਛਕ ਕੇ ਹੁਣ ਆਟੇ ਦਾ ਬਣਾਉਣ ਲੱਗੇ ਆਂ। ਤੁਸੀਂ ਇੱਦਾਂ ਸਾਰਿਆਂ ਨੇ ਵੀਡੀਓ ਨਾਲ ਬਣੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਆਪਾਂ ਪਾਉਣ ਲੱਗੇ ਆਂ ਜੀ ਇਹਦੇ ਵਿੱਚ ਇਹ ਘੇ ਪਾ ਲਈਏ, ਤੇ ਘੇ ਪਾ ਕੇ ਤੇ ਫਿਰ ਆਪਾਂ ਪਾਵਾਂਗੇ ਆਟਾ ਵਿੱਚ, ਤੇ ਕਿਉਂਕਿ ਹੁਣ ਆਪਾਂ ਖਾ ਲਈਏ। ਲਓ ਜੀ, ਘੇ ਆਪਾਂ ਪਾ ਲਿਆ ਵਿੱਚ ਜੀ ਇਹਦੇ, ਤੇ ਘੇ ਅਸੀਂ ਪਾ ਲਿਆ ਆ। ਤੇ ਹੁਣ ਆਪਾਂ ਆਟਾ ਮਿਣ ਕੇ ਦੇਖਣਗੇ ਕਿੰਨਾ ਆਟਾ। ਨਹੀਂ, ਤੂੰ ਬਣਾਉਣਾ ਨਹੀਂ ਫੇਰ, ਚੱਲ ਰਹਿਣ ਦੇ ਫੇਰ। ਤੇ ਆਹ ਦੇਖੋ ਜੀ, ਘੇ ਆਪਾਂ ਪਾ ਲਿਆ ਗਿਆ ਇਹਦੇ ਵਿੱਚ। ਤੇ ਘੇ ਜਿਹੜਾ ਹੈਗਾ ਅਸੀਂ ਮਤਲਬ ਕਿ ਇੱਦਾਂ ਹੀ ਪਾ ਲਿਆ, ਜਿੰਨਾ ਸੀਗਾ ਆਪਾਂ ਸਾਰਾ ਹੀ ਪਾ ਲਿਆ ਵਿੱਚ। ਤੇ ਉਹਦੇ ਨਾਲ ਇੱਦਾਂ ਕਿ ਘੇ ਸਾਡੇ ਤੋਂ ਥੋੜ੍ਹਾ ਹੀ ਸੀ ਤਕਰੀਬਨ, ਸਮਝ ਲਓ ਥੋੜ੍ਹਾ ਹੀ ਸੀ ਘੇ, ਫੇਰ ਵੀ ਕਾਫੀ ਹੋ ਗਿਆ, ਨਿਕਲਿਆ ਵਿੱਚੋਂ, ਕਾਫੀ ਨਿਕਲਿਆ ਉਹਦੇ ਵਿੱਚੋਂ। ਆਟੇ ਦਾ ਬਣਾ ਕੇ ਦੇਖਣਗੇ ਜੀ ਹੁਣ ਕੜਾਹ ਆਟੇ ਦਾ। ਬਾਪੂ ਸਾਡੇ ਨੂੰ ਬਹੁਤ ਪਸੰਦ ਆ ਆਟੇ ਦਾ ਕੜਾਹ। ਤੇ ਹੁਣ ਆਟੇ ਦਾ ਬਣਾ ਕੇ ਤੇ ਬਣਾਈਏ, ਬਾਪੂ ਨੂੰ ਵੀ ਖਿਲਾਈਏ। ਫਿਰ ਮੈਂ ਬਣਾ ਰਿਹਾ ਜੀ ਕੜਾਹ ਅੱਜ। ਪਤਾ ਨਹੀਂ ਇਹਨੂੰ ਹਲਵਾ ਸੱਦਦੇ, ਸਾਡੇ ਤਾਂ ਕੜਾਹ ਸੱਦਦੇ ਆ, ਤੇ ਤੁਸੀਂ ਦੱਸਿਓ ਤੁਹਾਡੇ ਕੀ ਸੱਦਦੇ ਆ, ਹਲਵਾ ਸੱਦਦੇ, ਕੀ ਸੱਦਦੇ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਪਿਆਰਾ ਜਿਹਾ ਕਰ ਦਿਓ ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਸਾਰਿਆਂ ਨੇ ਲਾਈਕ ਵੀ ਜਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਤੇ ਆਪਾਂ ਇੱਦਾਂ ਹੀ ਹੌਲੀ ਹੌਲੀ ਰੈਸਪੀ ਲੈ ਕੇ ਆਉਂਦੇ ਰਹਾਂ ਕਰਾਂਗੇ ਆਪਣੇ ਚੈਨਲ ਤੇ। ਗੈਸ ਥੋੜ੍ਹਾ ਤੇਜ਼ ਹੋ ਗਿਆ। ਤੇ ਬਾਕੀ ਸਾਡੇ ਦੂਜੇ ਚੈਨਲ ਤੇ ਵਲੌਗਿੰਗ ਆਉਂਦੀ ਆ, ਉਹ ਤੁਸੀਂ ਦੇਖਿਆ ਕਰੋ ਜੀ, Sehaj Aman-Vlogs ਤੇ ਜਾ ਕੇ। ਤੇ ਉਹ ਰਾਤ ਨੂੰ ਉੱਤੇ ਵਲੌਗ ਅਪਲੋਡ ਕਰੀਦਾ ਆ, ਜੋ ਡੇਲੀ ਦਾ ਰੂਟੀਨ ਹੁੰਦਾ ਸਾਡਾ, ਆਪਾਂ ਉਹ ਮਤਲਬ ਕਿ ਡੇਲੀ ਵਲੌਗ ਆਉਂਦਾ ਉੱਤੇ ਲਾਈਵ, ਜੋ ਅਸੀਂ ਕਰਦੇ ਹਾਂ ਡੇਲੀ ਲਾਈਵ ਵਲੌਗ ਆਉਂਦੇ ਉੱਤੇ, ਤੇ ਜਾ ਕੇ ਜ਼ਰੂਰ ਦੇਖਿਆ ਕਰੋ ਉੱਧਰ ਵੀ। ਤੇ ਉਹਨਾਂ ਨੂੰ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪਿਆਰਾ ਜਿਹਾ ਕਰ ਦਿਓ ਕਮੈਂਟ।
ਤੇ ਆਹ ਦੇਖੋ ਜੀ, ਆਪਾਂ ਨਾ ਹੁਣ ਆਟਾ ਘੇ 'ਚ ਪਾ ਲਿਆ ਹੈ ਜੀ, ਤੇ ਇਹਨੂੰ ਆਪਾਂ ਹਿਲਾਈ ਜਾਣਾ ਹੈ ਜਿੱਦਾਂ ਦਾ ਤੁਸੀਂ ਬਣਾਉਣਾ ਹੈ। ਜਿੱਦਾਂ ਮੈਨੂੰ ਨਾ ਜ਼ਿਆਦਾ ਬਰਾਊਨ ਬਰਾਊਨ ਜਿਹਾ ਵਧੀਆ ਲੱਗਦਾ ਆ। ਤੇ ਗੈਸ ਥੋੜ੍ਹੀ ਮੈਂ ਤੇਜ਼ ਕਰ ਲਈ ਕਿ ਬਰਾਊਨ ਛੇਤੀ ਹੋ ਜਾਵੇ। ਮੈਨੂੰ ਬਰਾਊਨ ਬਰਾਊਨ ਜਿਹਾ ਵਧੀਆ ਲੱਗਦਾ ਹੈਗਾ। ਤੇ ਦੇਸੀ ਘੇ 'ਚ ਬਣਾਇਆ ਆਪਾਂ ਸਾਰਾ ਇਹ। ਦੇਸੀ ਘੇ ਥੋੜ੍ਹਾ ਘੱਟ ਸੀਗਾ ਮੇਰੇ ਹਿਸਾਬ ਨਾਲ, ਪਰ ਫੇਰ ਵੀ ਆਪਣੀ ਗੱਲਬਾਤ ਜਿਹੜੀ ਬਣ ਗਈ ਹੈ। ਤੇ ਬਰਾਊਨ ਬਰਾਊਨ ਜਿਹਾ ਬਣਾਉਣਾ ਹੈ ਇਹਨੂੰ, ਬਰਾਊਨ ਬਰਾਊਨ ਜਿਹਾ ਮੈਨੂੰ ਸਹੀ ਲੱਗਦਾ। ਗੈਸ ਥੋੜ੍ਹਾ ਤੇਜ਼ ਲੱਗਦਾ ਮੈਨੂੰ, ਥੋੜ੍ਹਾ ਘੱਟ ਕਰ ਲਈਏ। ਆਹ ਲਓ ਜੀ, ਘੱਟ ਕਰ ਲਿਆ ਥੋੜ੍ਹਾ, ਕਿਉਂਕਿ ਬਰਾਊਨ ਬਰਾਊਨ ਜਿਹਾ ਮੈਨੂੰ ਬਹੁਤ ਟੇਸਟੀ ਲੱਗਦਾ, ਇਸ ਕਰਕੇ ਮੈਂ ਬਰਾਊਨ ਜਿਹਾ ਬਣਾਉਣਾ ਹੈ। ਤੇ ਹੁਣ ਜਿਹੜਾ ਬਰਾਊਨਿਸ਼ ਜਿਹੜੀ ਆ ਚੁੱਕੀ ਆ, ਹੁਣ ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ। ਬਰਾਊਨਿਸ਼ ਜਿਹੜਾ ਬਣ ਚੁੱਕਿਆ ਆ। ਬਰਾਊਨਿਸ਼ ਜਿਹੜਾ ਬਣ ਚੁੱਕਿਆ ਆ, ਦੇਖੋ ਬਰਾਊਨਿਸ਼। ਤੇ ਇਹ ਤੋਂ ਵੀ ਜ਼ਿਆਦਾ ਬਰਾਊਨ ਕਰਨਾ ਹੈ ਤੇ ਫਿਰ ਜ਼ਿਆਦਾ ਬਰਾਊਨ ਜਿਹਾ ਹੋ ਜਾਣਾ, ਉਹ ਸਹੀ ਜਿਹਾ ਨਹੀਂ ਲੱਗਣਾ ਕੰਮ। ਇੱਦਾਂ ਦਾ ਮੈਨੂੰ ਸਹੀ ਲੱਗਦਾ ਹੈਗਾ। ਹੁਣ ਆਪਾਂ ਪਾਉਣੀ ਹੈਗੀ ਖੰਡ, ਇਹਦੇ 'ਚ ਪਾਈ ਆਪਾਂ ਵਾਟਰ। ਲਓ ਜੀ, ਆਪਾਂ ਇੱਕ ਗਲਾਸ ਜਿਹੜਾ ਪਾਣੀ ਦਾ ਭਰ ਲੈਣਾ ਹੈ ਇੱਧਰੋਂ। ਇੱਕ ਗਲਾਸ ਪਾਣੀ ਦਾ ਪਾ ਕੇ ਦੇਖ ਲੈਂਦੇ ਹਾਂ। ਤੇ ਗੈਸ ਮੈਂ ਥੋੜ੍ਹੇ ਟਾਈਮ ਲਈ ਬੰਦ ਕਰਤਾ, ਮੈਂ ਕਿਹਾ ਜ਼ਿਆਦਾ ਨਾ ਬਰਾਊਨ ਹੋ ਜਾਵੇ। ਪਹਿਲੇ ਇੱਕ ਗਲਾਸ ਪਾਣੀ ਦਾ ਲੈ ਲਈਏ, ਫਿਰ ਦੇਖਦੇ ਹਾਂ। ਲਓ ਜੀ, ਇੱਕ ਗਲਾਸ ਅਸੀਂ ਲੈ ਲਿਆ ਪਾਣੀ ਦਾ। ਇਹਨੂੰ ਮੈਂ ਫੇਰ ਸਟਾਰਟ ਕਰਨ ਲੱਗਾ ਦੁਬਾਰਾ ਗੈਸ ਨੂੰ। ਲਓ ਜੀ, ਆਪਾਂ ਹੁਣ ਪਾਣੀ ਪਾਉਣ ਲੱਗੇ ਇਹਦੇ ਵਿੱਚ। ਲਓ ਜੀ, ਪਾਣੀ ਪਾ ਦਿੱਤਾ ਗਿਆ ਹੈ। ਇੱਕ ਗਲਾਸ ਪੂਰਾ ਪਾਣੀ ਪਾ ਦਿੱਤਾ ਜੀ ਅਸੀਂ। ਗੈਸ ਥੱਲੇ ਆਉਣਾ ਹੈ। ਇਹਨੂੰ ਰਲਾ ਦਿੰਦੇ ਚੰਗੀ ਤਰ੍ਹਾਂ। ਪਾਣੀ ਜਿਹੜਾ ਥੋੜ੍ਹਾ ਜਿਹਾ ਹੋਰ ਪਾਉਣਾ ਪੈਣਾ ਵਿੱਚ। ਪਾਣੀ ਅਸੀਂ ਫੇਰ ਪਾ ਲਿਆ ਵਿੱਚ। ਜੀ, ਕੜਾਹ ਸਾਡਾ ਇੱਦਾਂ ਦਾ ਬਣਿਆ ਜੀ, ਥੱਲੇ ਹੀ ਲੱਗ ਗਿਆ ਫਿਰ। ਹੁਣ ਪਤਾ ਨਹੀਂ ਕਿੱਦਾਂ ਦਾ ਕੀ ਕਰੀਏ। ਇੱਦਾਂ ਦਾ ਬਣਿਆ ਜੀ ਕੜਾਹ। ਇਹ ਹੁਣ ਭਾਵੇਂ ਠੰਡਾ ਹੋ ਕੇ ਡਲੀਆਂ ਹੀ ਬਣਨਗੀਆਂ ਜਾਂ ਹੁਣੇ ਬਣਨਗੀਆਂ, ਇਹ ਹੁਣ ਪਤਾ ਨਹੀਂ। ਥੱਲੇ ਜ਼ਿਆਦਾ ਲੱਗ ਗਿਆ ਉਹ ਤਾਂ। ਇਹ ਹੁਣ ਦੱਸਿਓ ਦੋਸਤੋ ਕਿ ਇਹ 'ਚ ਘੇ ਘੱਟ ਸੀ ਜਾਂ ਕੀ ਚੱਕਰ ਪਿਆ ਇਹਦਾ, ਜਿਹੜਾ ਇੱਦਾਂ ਦਾ। ਇਹ ਆਟੇ ਦਾ, ਤੁਹਾਨੂੰ ਮੈਂ ਸੂਜੀ ਵਾਲਾ ਵੀ ਦਿਖਾਲਦਾ, ਉਹ ਕਿੱਦਾਂ ਦਾ ਬਣਿਆ।
ਇਹ ਆਟੇ ਵਾਲਾ ਹੈਗਾ, ਸੂਜੀ ਵਾਲਾ ਦਿਖਾ ਲੈ ਕਿੱਦਾਂ ਦਾ ਬਣਿਆ। ਬਣਾਇਆ ਹੈਗਾ ਸੂਜੀ ਵਾਲਾ, ਤੇ ਜਿਹੜਾ ਬਾਹਰ ਆਟੇ ਵਾਲਾ ਬਣਾਇਆ ਉਹ 'ਚ ਘੇ ਘੱਟ ਗਿਆ ਸੀ ਥੋੜ੍ਹਾ, ਤੇ ਉਹ ਹੁਣ ਆਪਾਂ ਇੱਦਾਂ ਹੀ ਖਾਵਾਂਗੇ ਜਿੱਦਾਂ ਦਾ ਬਣਿਆ। ਤੇ ਇਹ 'ਚ ਦੇਖੋ ਘੇ ਐਨ ਤੈਰਦਾ ਪਿਆ, ਵਧੀਆ ਬਣਿਆ। ਘੇ ਦਾ ਸਿਸਟਮ ਆ ਨਾ, ਘੇ ਚਾਹੀਦਾ ਜ਼ਿਆਦਾ ਜੇ ਵਧੀਆ ਬਣਾਉਣਾ। ਆ ਮੇਰਾ ਸਹਿਜੂ ਪੋਤਾ ਕਿਊਟ, ਤੇ ਸਹਿਜੂ ਨਾ ਮੇਰਾ ਸਹਿਜੂ ਮੇਰਾ ਕੁੱਕੜਾ ਪੋਤਾ, ਜੱਚੂ ਨਹੀਂ ਮੇਰਾ ਹੈਗਾ ਕੁੱਕੜਾ ਪੋਤਾ, ਠੀਕ ਆ ਜੱਸੂ? ਠੀਕ ਆ? ਤੂੰ ਮੇਰਾ ਕੁੱਕੜਾ ਪੋਤਾ? ਆ ਜਾ। ਆ ਵੀ ਮੇਰਾ ਕੁੱਕੜਾ ਪੋਤਾ ਜੀ, ਸਹਿਜੂ ਵੀ ਕੁੱਕੜਾ ਪੋਤਾ, ਜੱਛੂ ਵੀ ਕੁੱਕੜਾ ਪੋਤਾ। ਮੈਂ ਕੁੱਕੂ ਆ ਨਾ, ਮੇਰਾ ਕੁੱਕੂ, ਕੁੱਕੂ, ਕੁੱਕੂ ਆ ਇਹ। ਤੁਹਾਨੂੰ ਜੱਛੂ ਕਿੱਦਾਂ ਚੰਗੀ ਲੱਗਦੀ, ਗੰਦੀ ਲੱਗਦੀ, ਦੱਸਿਓ ਜੀ ਕਮੈਂਟ ਕਰਕੇ। ਸਹਿਜੂ ਚੰਗੀ ਲੱਗਦੀ ਕਿ ਜੱਸੂ ਚੰਗੀ ਲੱਗਦੀ? ਜੱਸੂ ਜਿਹੜੀ ਆ, ਇਹ ਨਹੀਂ ਮੈਨੂੰ ਚੰਗੀ ਲੱਗਦੀ, ਗੰਦੀ ਆ ਜੱਸੂ। ਜੱਸੂ ਪੁੱਤ ਗੰਦਾ ਆ, ਗੰਦਾ ਜੱਸੂ ਤੂੰ। ਓਏ ਵੇ, ਜੱਸੂ ਜਿਹੜੀ ਹੈ ਨਾ, ਉਹ ਪੰਗੇ ਬਹੁਤ ਲੈਂਦੀ ਹੈ। ਇਹ ਅੱਖ 'ਚ ਉਂਗਲ ਵੱਜ ਜਾਣੀ ਉਹਦੇ।
ਮੇਰੇ ਨਾਲ ਵੀ ਤਾਂ ਪੰਗੇ ਲੈਂਦੀ ਰਹਿੰਦੀ ਆ।
ਅੱਖ 'ਚ ਉਂਗਲ ਵੱਜ ਜਾਣੀ ਪੁੱਤ ਉਹਦੇ। ਇਹ ਜੱਚੂ ਮੇਰਾ ਪੋਤਾ ਕੁੱਕੜੂ, ਰਾਣਾ ਬੜਾ ਸਿਆਣਾ। ਜੱਚੂ ਕਹ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ।
ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ।
ਕਹਿ ਜੱਸੂ।
ਜ਼ਰੂਰ ਕਰਿਓ। ਇੱਕ ਇੱਕ ਸੋਹਣਾ ਜਿਹਾ।
ਕਹਿ ਦੇ, ਕਹਿ। ਹਾਂ, ਕਹਿ। ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ।
ਕਹਿ ਦਾਦੀ।
ਜੱਛੂ ਨੂੰ ਜਿੰਨਾ ਵੀ।
ਦਾਦੀ। ਦਾਦੀ ਕਹਿ ਦਾਦੀ। ਦਾਦੀ ਕਹਿ ਦਾਦੀ, ਦਾਦੀ।
ਕਹਿ।
ਕਹਿ ਦਾਦੀ। ਦਾਦੀ।
ਕਹਿ।
ਦਾਦੀ।
ਕਹਿ।
ਦਾਦੀ।
ਕਹਿ, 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 ਛੇਤੀ ਕਹਿ।
ਕਹਿ, ਕਹਿ, ਕਹਿ ਦਾਦੀ।
ਕਹਿ।
ਕਹਿ ਦਾਦੀ।
ਕਹਿ, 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 ਕਹਿ,
ਕਹਿ ਦਾਦੀ, ਕਹਿ ਦਾਦੀ, ਕਹਿ ਦਾਦੀ। ਕਹਿ ਦਾਦੀ, ਕਹਿ ਦੇ। ਕਹਿ ਦਾਦੀ।
ਅੱਖ 'ਚ ਨਾ ਉਂਗਲ ਮਾਰ ਦਿਓ।
ਦਾਦੀ, ਕਹਿ ਦਾਦੀ।
ਨਹੀਂ ਕਹਿਣਾ? ਨਹੀਂ ਕਹਿਣਾ, ਫਿਰ ਦੱਸ ਦੇ ਇੱਕ ਵਾਰੀ।
ਹੈਲੋ।
ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀਆਂ ਦੇਣ, ਤਰੱਕੀਆਂ ਦੇਣ ਤੇ ਸਾਰੇ ਜਣੇ ਇੱਦਾਂ ਹੀ ਪਿਆਰ ਕਰਦੇ ਰਹੋ ਜੀ। ਤੇ ਜੇ ਕੋਈ ਸਾਡੇ ਤੋਂ ਗਲਤੀ ਹੋਈ ਤਾਂ ਮਾਫ਼ ਕਰਿਓ ਜੀ। ਤੇ ਚੈਨਲ ਨੂੰ ਸਾਰਿਆਂ ਨੇ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਪਿਆਰਾ ਜਿਹਾ ਕਰ ਦਿਓ ਕਮੈਂਟ ਤੇ ਕੜਾਹ ਦੱਸਿਓ ਕਿੱਦਾਂ ਦਾ ਲੱਗਿਆ ਜਿਹੜਾ ਬਣਾਇਆ ਸੀਗਾ ਅਸੀਂ। ਤੇ ਜੇ ਕੋਈ ਉਹਦੇ 'ਚ ਮਿਸਟੇਕ ਹੋਈ ਹੈ ਤਾਂ ਜ਼ਰੂਰ ਕਮੈਂਟ ਬਾਕਸ ਵਿੱਚ ਦੱਸਿਓ ਜੀ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਬਾਏ ਬਾਏ, ਸਤਿ ਸ੍ਰੀ ਅਕਾਲ ਜੀ। ਨਾ ਕਰ, ਨਾ ਕਰ, ਨਾ ਕਰ। ਚਲੋ ਠੀਕ ਹੈ ਜੀ, ਬਾਏ ਬਾਏ।
Bye bye.